ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੀ ਡਿਮਾਂਡ ਦੇ ਉੱਪਰ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪਿਓਰ ਮਸਲੀਨ ਕਾਟਨ ਦੇ ਸੂਟਸ, ਜਿਹੜੇ ਕਿ ਬਿਨਾਂ ਲਾਈਨਿੰਗ ਤੋਂ ਬਣਨਗੇ ਤੇ ਗਰਮੀ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਦੇਣਗੇ। ਹਾਂਜੀ, ਆਪਾਂ ਸ਼ੁਰੂਆਤ ਕਰਦੇ ਹਾਂ ਆਪਣੇ ਪਹਿਲੇ ਸੂਟ ਦੇ ਨਾਲ। ਇਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ, ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਹੈ ਇਸ ਸੂਟ ਦੀ, ਠੀਕ ਹੈ ਜੀ। ਐਮਬ੍ਰੋਇਡਰੀ ਕੀਤੀ ਹੋਈ ਹੈ ਜੀ ਸਾਰੀ, ਠੀਕ ਹੈ। ਨੀਚੇ ਹੈਗਾ ਜੀ ਤੁਹਾਡਾ ਡਿਜੀਟਲ ਪ੍ਰਿੰਟ ਦੇ ਵਿੱਚ ਘੇਰਾ ਰਹਿਣਾ, ਘੇਰੇ ਤੇ ਪ੍ਰੋਪਰ ਲੇਸਿੰਗ ਹੋਈ ਹੋਈ ਹੈ। ਇਹ ਰਹਿਣੀਆਂ ਜੀ ਸਲੀਵਸ ਤੁਹਾਡੀਆਂ, ਠੀਕ ਹੈ। ਤੇ ਇਹ ਆ ਗਈ ਜੀ ਤੁਹਾਡੇ ਸੂਟ ਦੀ ਸ਼ਰਟ ਦੀ ਬੈਕ ਸਾਈਡ। ਇਸ ਤਰ੍ਹਾਂ ਦੇ ਨਾਲ ਬਾਟਮ ਰਹੇਗੀ ਜੀ। ਬਾਟਮ ਦੇ ਵਿੱਚ ਵੀ ਸੈਲਫ ਪ੍ਰਿੰਟ ਹੈ, ਬਾਟਮ ਵੀ ਮਸਲੀਨ ਦੀ ਹੀ ਰਹੇਗੀ। ਤੇ ਦੁਪੱਟਾ ਦੇਖੋ ਜੀ, ਦੁਪੱਟੇ ਬਹੁਤ ਹੀ ਜ਼ਿਆਦਾ ਸੋਹਣੇ ਖੁੱਲੇ ਡੁੱਲੇ ਦੁਪੱਟੇ ਆ, ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਤੁਸੀਂ। ਹਾਂਜੀ, ਨੈਕਸਟ ਸੈਕਿੰਡ ਕਲਰ ਹੈ ਜੀ ਜਿਹੜਾ ਪਿੰਕ ਵਾਲੇ ਦੇ ਵਿੱਚ ਇਹ ਵਾਲਾ ਕਲਰ ਹੈ, ਠੀਕ ਹੈ ਜੀ। ਸਕਿਨ ਜਿਹਾ ਸ਼ੇਡ ਹੈ। ਇਸ ਤਰ੍ਹਾਂ ਦੇ ਨਾਲ ਸੇਮ ਉਸੇ ਤਰ੍ਹਾਂ ਦੇ ਨਾਲ ਬਣਿਆ ਹੋਇਆ, ਸੇਮ ਤੁਹਾਡਾ ਉਦਾਂ ਹੀ ਬਾਜੂ ਤੇ ਬਾਰਡਰ ਆ ਜਾਣਾ ਤੇ ਉਸ ਤਰ੍ਹਾਂ ਹੀ ਤੁਹਾਡੇ ਬੈਕ ਘੇਰੇ ਤੇ ਆਉਣਾ। ਸੈਲਫ ਵਾਲੀ ਸੇਮ ਬਾਟਮ ਰਹੇਗੀ ਜੀ ਮਸਲੀਨ ਦੀ ਹੀ, ਤੇ ਇਸ ਤਰ੍ਹਾਂ ਦੇ ਨਾਲ ਸੇਮ ਹੀ ਹੈ ਜਿਹੜਾ ਤੁਹਾਡਾ ਦੁਪੱਟੇ ਦੀ ਪ੍ਰਿੰਟਿੰਗ ਰਹਿਣੀ ਹੈ, ਇਸ ਤਰ੍ਹਾਂ ਦੇ ਨਾਲ ਖੁੱਲੇ। ਥਰਡ ਇਹ ਵਾਲਾ ਕਲਰ ਹੈ ਜੀ, ਸਕਾਈ ਜਿਹਾ ਸ਼ੇਡ ਹੈ ਇਹ। ਇਸ ਤਰ੍ਹਾਂ ਦੇ ਨਾਲ ਸੇਮ ਹੀ ਨੈਕ ਲਾਈਨ ਹੈ, ਉਸੇ ਤਰ੍ਹਾਂ ਦੇ ਨਾਲ ਤੁਹਾਡੇ ਘੇਰੇ ਦਾ ਪ੍ਰਿੰਟ ਹੈ, ਸੇਮ ਸਲੀਵਸ ਦੇ ਉੱਪਰ ਬਾਰਡਰ ਆ ਜਾਣਾ ਤੇ ਇਸ ਤਰ੍ਹਾਂ ਦੇ ਨਾਲ ਰਹਿਣਾ ਬੈਕ ਘੇਰੇ ਦਾ ਕੰਮ। ਸੈਲਫ ਵਾਲੀ ਸੇਮ ਆਪਣੀ ਬਾਟਮ ਇਸ ਦੇ ਨਾਲ ਵੀ ਰਹੇਗੀ ਤੇ ਇਸ ਤਰ੍ਹਾਂ ਦੇ ਨਾਲ ਹੈ ਜੀ ਇਸ ਦੇ ਦੁਪੱਟੇ ਦੀ ਪ੍ਰਿੰਟਿੰਗ। ਜਿਸ ਤਰ੍ਹਾਂ ਆਪਾਂ ਉਹਨਾਂ ਦੇ ਦੁਪੱਟੇ ਦਿਖਾਏ ਉਸੇ ਤਰ੍ਹਾਂ ਹੀ ਇਸ ਸੂਟ ਦਾ ਦੁਪੱਟਾ। ਹਾਂਜੀ, ਇਹ ਹੈਗਾ ਆਪਣਾ ਨੈਕਸਟ ਸੂਟ। ਇਸ ਤਰ੍ਹਾਂ ਦੇ ਨਾਲ ਹੈ, ਬਹੁਤ ਹੀ ਪਿਆਰਾ ਕੈਮਲ ਜਿਹਾ ਕਲਰ ਹੈ, ਬੜੀ ਸੋਹਣੀ ਇਸ ਤੇ ਨੈਕ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਤੁਹਾਡੇ ਇਸ ਤਰ੍ਹਾਂ ਦੇ ਨਾਲ ਇਹ ਵਾਲੀ ਡਿਜ਼ਾਈਨਿੰਗ ਹੈ ਜਿਹੜੀ ਸੈਂਟਰ 'ਚ ਆਏਗੀ। ਪ੍ਰੋਪਰ ਹਾਈਲਾਈਟ ਹੋਏ ਹੋਏ ਆ ਫਲਾਵਰਸ, ਤੁਸੀਂ ਦੇਖ ਸਕਦੇ ਹੋ। ਨਾਲ ਰਹਿਣਾ ਜੀ ਤੁਹਾਡੀਆਂ ਸਲੀਵਸ ਦੇ ਉੱਪਰ ਇਹ ਵਾਲਾ ਬਾਰਡਰ ਆਏਗਾ। ਬੈਕ ਦੇਖੋ ਕਿੰਨੀ ਸੋਹਣੀ ਹੈ ਸੂਟ ਦੀ, ਇਸ ਤਰ੍ਹਾਂ ਦੇ ਨਾਲ ਤੁਹਾਡੇ ਬੈਕ ਦਾ ਪ੍ਰਿੰਟ ਰਹੇਗਾ। ਸਟੱਫ ਵੀ ਬਹੁਤ ਵਧੀਆ ਜੀ, ਸੈਲਫ ਸਟੱਫ ਦੇ ਵਿੱਚ ਸਾਰੇ 'ਚ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਹੈ ਜੀ ਇਸ ਦੀ ਬਾਟਮ, ਇਹ ਬਾਟਮ ਇਸ ਤਰ੍ਹਾਂ ਦੇ ਨਾਲ ਰਹਿਣਾ ਜੀ ਇਸ ਦਾ ਦੁਪੱਟਾ। ਇਹ ਵਾਲਾ ਕਲਰ ਹੈ ਜੀ, ਇਸ ਤਰ੍ਹਾਂ ਦੇ ਨਾਲ ਸੇਮ ਹੀ ਇਸ ਦੇ ਵਿੱਚ ਵੀ ਹਾਈਲਾਈਟ ਹੋਏ ਹੋਏ ਹੈ, ਲੇਸ ਲੱਗੀ ਹੋਈ ਹੈ ਸਾਰੇ ਸੂਟ ਦੇ ਘੇਰੇ ਤੇ। ਇਸ ਤਰ੍ਹਾਂ ਦੇ ਨਾਲ ਬੈਕ ਆ ਸੇਮ ਇਸ ਦੀ ਵੀ। ਇਹ ਵਾਲਾ ਰਹਿਣੀ ਹੈ ਜੀ ਇਸ ਦੀ ਬਾਟਮ ਤੇ ਇਸ ਤਰ੍ਹਾਂ ਦੇ ਨਾਲ ਰਹਿਣਾ ਜੀ ਇਸ ਦਾ ਦੁਪੱਟਾ। ਹਾਂਜੀ, ਅੱਗੇ ਵਾਲਾ ਸੂਟ ਹੈ, ਇਸ ਤਰ੍ਹਾਂ ਦੇ ਨਾਲ ਇਸ ਦੀ ਨੈਕ ਲਾਈਨ ਬਣੀ ਹੋਈ ਹੈ, ਸੈਂਟਰ ਦੇ ਵਿੱਚ ਔਰਗੈਂਜ਼ਾ ਲੱਗਿਆ ਹੋਇਆ ਸਕਿਨ ਕਲਰ ਦਾ, ਆਫ ਵਾਈਟ ਕਲਰ ਦਾ, ਤੇ ਇਸ ਤਰ੍ਹਾਂ ਦੇ ਨਾਲ ਹੈਗਾ ਜੀ ਇਸ ਦਾ ਘੇਰੇ ਦਾ ਪੈਟਰਨ। ਇਹ ਵਾਲਾ ਬਾਰਡਰ ਹੈ ਜਿਹੜਾ ਸਾਈਡ ਵਾਲਾ, ਇਹ ਤੁਹਾਡੀਆਂ ਸਲੀਵਸ ਦੇ ਉੱਪਰ ਆਉਣਾ, ਇਸ ਨੂੰ ਤੁਸੀਂ ਆਪਣੀ ਬਾਟਮ ਤੇ ਵੀ ਲੈ ਕੇ ਜਾ ਸਕਦੇ ਹੋ। ਇਸ ਦੀ ਬਾਟਮ ਰਹਿਣੀ ਹੈ, ਡਾਟਸ ਵਾਲੀ ਬਾਟਮ ਰਹੇਗੀ ਜੀ, ਤੇ ਇਹ ਵਾਲਾ ਇਸ ਦੇ ਨਾਲ ਦੁਪੱਟਾ ਲੱਗਿਆ ਹੋਇਆ।
ਹਾਂਜੀ, ਵੀਡੀਓ ਦੀ ਐਂਡਿੰਗ ਕਰ ਰਹੇ ਹਾਂ ਆਪਾਂ ਬਹੁਤ ਹੀ ਜ਼ਿਆਦਾ ਪਿਆਰੇ ਸੂਟ ਦੇ ਨਾਲ। ਇਸ ਤਰ੍ਹਾਂ ਦੇ ਨਾਲ ਹੈ ਜੀ ਇਸ ਦੀ ਨੈਕ ਲਾਈਨ ਬਣੀ ਹੋਈ ਹੈ, ਠੀਕ ਹੈ। ਸਾਰਾ ਕਾਨੀ ਦਾ ਪ੍ਰਿੰਟ ਰਹੇਗਾ। ਘੇਰਾ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਸੂਟ ਦਾ। ਇਸ ਤਰ੍ਹਾਂ ਦੇ ਨਾਲ ਸਾਈਡ ਤੋਂ ਤੁਹਾਡੀਆਂ ਸਲੀਵਸ ਨਿਕਲਣਗੀਆਂ ਜੀ, ਠੀਕ ਹੈ। ਇਹ ਵਾਲੀ ਬੈਕ ਹੈ, ਨਾਲ ਪਲੇਨ ਬਾਟਮ ਰਹੇਗੀ। ਇਸ ਦੀ ਬਾਟਮ ਦੇ ਵਿੱਚ ਸੈਲਫ ਨਹੀਂ ਬਣਿਆ ਹੋਇਆ ਜੀ, ਪਲੇਨ ਰਹੇਗੀ। ਸਕਦੇ ਹੋ ਇਸ ਸੂਟ ਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਉਹ ਦੁਪੱਟੇ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਹੈ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਸਾਨੂੰ WhatsApp message ਕਰਕੇ ਆਪਣੀਆਂ ਬੁਕਿੰਗਸ ਕਰਵਾ ਸਕਦੇ ਹੋ।